ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਠਿੰਡਾ ਮੇਲੇ ਤੇ। ਇਹ ਇੱਕ ਉਹਦੀ ਛੋਟੀ ਜਿਹੀ ਕਲਿੱਪ ਹੈ, ਬਠਿੰਡਾ ਕਿਸਾਨ ਮੇਲਾ ਜੋ ਕਿ ਸਤੰਬਰ ਦੋ ਹਜ਼ਾਰ ਚੌਵੀ ਸਤਾਈ ਤਰੀਕ ਨੂੰ ਲੱਗਿਆ, ਤੇ ਇਸ ਮੇਲੇ ਦੀ ਖਿੱਚ ਦਾ ਕੇਂਦਰ ਮੇਨ ਗੇਟ ਤੋਂ ਐਂਟਰ ਹੁੰਦੇ ਸਾਰ ਖੱਬੇ ਹੱਥ ਇੱਕ ਬਹੁਤ ਹੀ ਖੂਬਸੂਰਤ ਮੁਰਾ ਨਸਲ ਦਾ ਝੋਟਾ ਖੜਾ ਹੈ, ਜੋ ਕਿ ਬਹੁਤ ਹੀ ਸ਼ਾਨਦਾਰ ਲੱਗ ਰਿਹਾ ਹੈ। ਇੱਥੇ ਬਹੁਤ ਸਾਰੇ ਕਿਸਾਨ ਇਸ ਨਾਲ ਤਸਵੀਰਾਂ ਖਿਚਾ ਰਹੇ ਹਨ ਤੇ ਆਪਾਂ ਵੀ ਤੁਹਾਨੂੰ ਵੀਡੀਓ ਵਿੱਚ ਪੂਰੀ ਤਰ੍ਹਾਂ ਇਹਨੂੰ ਦਿਖਾਉਂਦੇ ਆ। ਬਹੁਤ ਖੂਬਸੂਰਤ ਝੋਟਾ ਗਾ। ਇਸ ਝੋਟੇ ਦਾ ਨਾਮ ਹੈ ਅਨਮੋਲ, ਐਮ ਉਨੱਤੀ ਦਾ ਬੱਚਾ, ਤੇ ਪਿੰਡ ਹੱਸੂ ਸਿਰਸਾ ਹਰਿਆਣੇ ਵਿੱਚੋਂ ਬਾਈ ਲੈ ਕੇ ਪਹੁੰਚਿਆ ਬਠਿੰਡਾ ਮੇਲੇ ਤੇ ਪ੍ਰਦਰਸ਼ਨ ਕਰਨ ਲਈ। ਇਸ ਦਾ ਸੀਮਨ ਬਾਈਆਂ ਤੋਂ ਮਿਲਦਾ ਗਾ। ਤੁਸੀਂ ਦੇਖ ਸਕਦੇ ਹੋ ਬੈਨਰ ਤੇ ਲੱਗਿਆ ਹੋਇਆ ਨੰਬਰ ਤੇ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਜੋ ਵੀ ਕਿਸਾਨ ਵੀਰ ਚਾਹਵਾਨ ਹੈ, ਬਹੁਤ ਵਧੀਆ ਨਸਲ ਦਾ ਝੋਟਾ ਮੇਲੇ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਨਾਲ ਆਪਾਂ ਇੰਸਟਾਗ੍ਰਾਮ I D ਜੋ ਇਸ ਝੋਟੇ ਦੇ ਨਾਮ ਤੇ ਬਣੀ ਹੋਈ ਹੈ, ਬਾਈਆਂ ਵੱਲੋਂ ਤਿਆਰ ਕੀਤੀ ਗਈ ਆ, ਉਹਦਾ ਆਪਾਂ ਨਾਲ ਕਲਿੱਪ ਲਾ ਦਾਂਗੇ, ਮੈਂਸ਼ਨ ਕਰ ਦਾਂਗੇ। ਸੋ ਸਾਰੇ ਜਾਣੇ ਇਸ ਦੀ ਵੱਧ ਤੋਂ ਵੱਧ ਜਾਣਕਾਰੀ ਉੱਥੋਂ ਲੈ ਸਕਦੇ ਆ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਅਤੇ ਬੈਲ ਆਈਕਨ ਜ਼ਰੂਰ ਨੱਪ ਦਿਓ ਤਾਂ ਕਿ ਆਉਣ ਵਾਲੀਆਂ ਆਪਣੀਆਂ ਹਰੇਕ ਨਵੀਆਂ ਵੀਡੀਓ ਤੁਹਾਡੇ ਤਾਈਂ ਸਭ ਤੋਂ ਪਹਿਲਾਂ ਪਹੁੰਚ ਸਕਣ।